ਪ੍ਰਭਜੋਤ ਕੌਰ ਢਿੱਲੋਂ ਦੀ ਰਚਨਾ ਹਰ ਕਿਸੇ ਦੀ ਜੇਬ ਆਪੋ ਆਪਣੀ, ਬਾਪੂ ਦੀ ਜੇਬ ਸਾਂਝੀ। ਮਾਵਾਂ ਠੰਡੀਆਂ ਛਾਵਾਂ, ਮਾਵਾਂ ਦੀਆਂ ਕੁਰਬਾਨੀਆਂ ਜਾਂ ਮਾਵਾਂ ਦੀ ਮਹਿਮਾ ਅਸੀਂ ਸਾਰੇ ਕਰਦੇ ਹਾਂ। ਮਾਵਾਂ ਤੇ ਬਹੁਤ ਸਾਰੇ ਗਾਣੇ ਨੇ, ਪਰ ਕਈ ਵਾਰ ਲੱਗਦਾ ਹੈ ਕਿ ਬਾਪੂ ਬਾਰੇ ਅਸੀਂ ਬਹੁਤ ਘੱਟ ਗੱਲ ਕਰਦੇ ਹਾਂ। ਪਰ ਜੋ ਕੁਝ ਬਾਪੂ ਘਰ ਪਰਿਵਾਰ ਲਈ ਤੇ ਔਲਾਦ ਲਈ ਕਰਦਾ ਹੈ, ਉਸ ਨਾਲ ਅਜਿਹਾ ਕਰਨਾ ਬੇਇਨਸਾਫੀ ਹੀ ਹੈ। ਬਾਪੂ ਵਰਗਾ ਜਿਗਰਾ ਕਿਸੇ ਦਾ ਨਹੀਂ ਹੁੰਦਾ। ਸਾਰੀ ਉਮਰ ਔਲਾਦ ਦੇ ਲੇਖੇ ਲਗਾ ਦਿੰਦਾ ਹੈ। ਆਪਣੀ ਟੁੱਟੀ ਜੁੱਤੀ, ਪੁਰਾਣੀ ਪੈਂਟ ਕਮੀਜ਼ ਉਸ ਨੂੰ ਕਦੇ ਪਰੇਸ਼ਾਨ ਨਹੀਂ ਕਰਦੀ। ਆਪਣੀਆਂ ਲੋੜਾਂ ਦਾ ਗਲਾ ਘੁੱਟਣ ਲੱਗਿਆ ਸ਼ਾਇਦ ਕਦੇ ਸੋਚਦਾ ਹੀ ਨਹੀਂ। ਬੱਚਿਆਂ ਦੀ ਹਰ ਜ਼ਰੂਰਤ ਅਤੇ ਖੁਆਇਸ਼ ਪੂਰੀ ਕਰਨ ਵਿੱਚ ਲੱਗਿਆ ਰਹਿੰਦਾ ਹੈ। ਬਾਪੂ ਨਿੰਮ ਵਰਗਾ ਹੁੰਦਾ ਹੈ, ਫਾਇਦੇ ਹੀ ਫਾਇਦੇ ਕਰਦਾ ਹੈ। ਆਪਣੇ ਬੁਢਾਪੇ ਦੀ ਡੰਗੋਰੀ ਮਜ਼ਬੂਤ ਕਰਦਾ ਕਰਦਾ ਬੁੱਢਾ ਹੋ ਜਾਂਦਾ ਹੈ। ਹੁਣ ਕੁਝ ਗਾਇਕਾਂ ਨੇ ਬਾਪੂ ਤੇ ਵੀ ਬੜੇ ਭਾਵੁਕ ਕਰਨ ਵਾਲੇ ਗੀਤ ਗਾਏ ਨੇ। ਅਮਰ ਸੰਧੂ ਦਾ ਗਾਣਾ ਜਿੰਨੇ ਅਹਿਸਾਨ ਮੇਰੇ ਸਿਰ ਤੇ, ਸੋਚ ਸੋਚ ਹੰਝੂ ਚੋ ਗਿਆ, ਬਾਪੂ ਮੈਂ ਤੇਰੇ ਕਰਕੇ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ। ਅਜਿਹਾ ਪੁੱਤ ਹੋਣਾ ਚਾਹੀਦਾ ਜੋ ਬਾਪ ਦੇ ਕੀਤੇ ਨੂੰ ਸਮਝੇ ਤੇ ਮੰਨੇ। ਬਾਪੂ ਅਜਿਹਾ ਬੈਂਕ ਹੈ ਜਿਸ ਵਿੱਚੋਂ ਪੈਸੇ ਹਰ ਕੋਈ ਕਢਵਾਉਂਦਾ ਹੈ ਤੇ ਆਪਣਾ ਹੱਕ ਸਮਝਦਾ ਹੈ, ਪਰ ਇਸ ਵਿੱਚ ਪੈਸੇ ਜਮ੍ਹਾਂ ਕੋਈ ਕੋਈ ਹੀ ਕਰਵਾਉਂਦਾ ਹੈ। ਬਾਪੂ ਦੀ ਕਮਾਈ ਦਾ ਹਿਸਾਬ ਕਿਤਾਬ ਹਰ ਕੋਈ ਆਪਣੇ ਹੱਥ ਵਿੱਚ ਲੈਣ ਲਈ ਕਾਹਲਾ ਹੈ। ਬਾਪੂ ਦਾ ਕਈ ਵਾਰ ਬੁਢਾਪਾ ਹੀ ਖਰਾਬ ਕਰ ਦਿੱਤਾ ਜਾਂਦਾ ਹੈ। ਸਾਰੀ ਉਮਰ ਦੀ ਕਮਾਈ ਲਗਾ ਕੇ ਔਲਾਦ ਨੂੰ ਪੈਰਾਂ ਤੇ ਖੜ੍ਹਾ ਕਰਦਾ ਹੈ, ਉਸ ਨੂੰ ਬਾਪੂ ਦੇ ਖਰਚੇ ਚੁੱਭਣ ਲੱਗ ਜਾਂਦੇ ਨੇ। ਨੂੰਹਾਂ ਨੂੰ ਬਾਪੂ ਦੇ ਖਰਚੇ ਰੜਕਣ ਲੱਗਦੇ ਨੇ। ਘੁੰਮਣ ਫਿਰਨ, ਖਰੀਦਦਾਰੀ ਜਾਂ ਆਪਣੇ ਤੇ ਖਰਚ ਕੀਤੇ ਪੈਸੇ ਉਜਾੜਾ ਲੱਗਦਾ ਹੈ। ਇਹ ਉਹਨਾਂ ਮਾਪਿਆਂ ਦੇ ਹਾਲ ਨੇ ਜਿਨ੍ਹਾਂ ਕੋਲ ਪੈਨਸ਼ਨ ਹੈ, ਬੁਢਾਪੇ ਲਈ ਕੁਝ ਪ੍ਰਬੰਧ ਕੀਤਾ ਹੋਇਆ। ਨੂੰਹਾਂ ਪੁੱਤਾਂ ਤੇ ਬੋਝ ਨਹੀਂ ਨੇ, ਆਪਣੀਆਂ ਸਾਰੀਆਂ ਜ਼ਰੂਰਤਾਂ ਆਪ ਪੂਰੀਆਂ ਕਰਦੇ ਨੇ ਤੇ ਘਰ ਦੇ ਖਰਚ ਵਿੱਚ ਵੀ ਪੈਸੇ ਖਰਚਦੇ ਨੇ। ਪਰ ਇਸ ਦੇ ਬਾਵਜੂਦ ਪੈਸਿਆਂ ਤੇ ਤੇ ਜਾਇਦਾਦ ਲਈ ਜਲਦੀ ਜਲਦੀ ਨਾਮ ਕਰਵਾਉਣ ਦੀ ਕਾਹਲੀ ਹੁੰਦੀ ਹੈ। ਔਲਾਦ ਆਂਡੇ ਖਾਣ ਦੀ ਥਾਂ ਮੁਰਗੀ ਖਾਣ ਦੀ ਸੋਚ ਰੱਖਦੀ ਹੈ। ਹਾਂ, ਐਵੇਂ ਦੇ ਸਾਰੇ ਨਹੀਂ ਹਨ, ਪਰ ਇਹ ਵੀ ਕੌੜਾ ਸੱਚ ਹੈ ਕਿ ਵਧੇਰੇ ਗਿਣਤੀ ਅਜਿਹੀ ਹੀ ਹੈ। ਪੁੱਤ ਆਪਣੀ ਕਮਾਈ ਦੀ ਕੋਈ ਗੱਲ ਮਾਪਿਆਂ ਨਾਲ ਨਹੀਂ ਕਰਦਾ। ਜੇਕਰ ਨੂੰਹਾਂ ਨੌਕਰੀਆਂ ਕਰਦੀਆਂ ਨੇ ਤਾਂ ਉਹ ਉਹਨਾਂ ਦੀ ਕਮਾਈ ਹੈ। ਜੇਕਰ ਪਤੀ ਨੂੰ ਜਾਂ ਘਰ ਵਿੱਚ ਕੁਝ ਪੈਸੇ ਪਾਉਂਦੀਆਂ ਨੇ ਤਾਂ ਉਧਾਰ ਦੀ ਕਹਾਣੀ ਪੈਂਦੀ ਹੈ। ਪਰ ਬਾਪੂ ਦੀ ਕਮਾਈ ਤੇ ਨੂੰਹਾਂ ਪੁੱਤ ਹੱਕ ਨਾਲ ਹੱਕ ਜਮਾਉਂਦੇ ਨੇ। ਜੇਕਰ ਆਪਾਂ ਇਹ ਕਹਿ ਲਈਏ ਕਿ ਹਰ ਕਿਸੇ ਦੀ ਜੇਬ ਆਪੋ ਆਪਣੀ, ਬਾਪੂ ਦੀ ਜੇਬ ਸਾਂਝੀ, ਤਾਂ ਗਲਤ ਵੀ ਨਹੀਂ ਹੈ। ਬਾਪੂ ਕੋਲੋਂ ਪੈਸੇ ਕਢਵਾਉਂਦੀਆਂ ਨਵੀਆਂ-ਨਵੀਆਂ ਕਾੜਾਂ ਘੜੀਆਂ ਜਾਂਦੀਆਂ ਨੇ। ਜਿਸ ਬਾਪੂ ਬੇਬੇ ਨੇ ਹਰ ਤਰ੍ਹਾਂ ਦੀਆਂ ਜ਼ਰੂਰਤਾਂ ਤੇ ਖੁਆਇਸ਼ਾਂ ਪੂਰੀਆਂ ਕੀਤੀਆਂ, ਨੂੰਹਾਂ ਪੁੱਤ ਖਰਚੇ ਤੋਂ ਬਗੈਰ ਰੋਟੀ ਨਹੀਂ ਦਿੰਦੇ। ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਰਾ ਪੈਸਾ ਕਿਸੇ ਨਾ ਕਿਸੇ ਤਰੀਕੇ ਬਾਪੂ ਤੋਂ ਕਢਵਾ ਲਿਆ ਜਾਵੇ। ਅਜਿਹੇ ਪੁੱਤਾਂ ਨੇ ਕਦੇ ਬਾਪੂ ਦੀ ਕੀਤੀ ਮਿਹਨਤ ਦੀ ਕਦਰ ਹੀ ਨਹੀਂ ਕੀਤੀ। ਜਦੋਂ ਪੁੱਤ ਆਪਣੀ ਪਤਨੀ ਸਾਹਮਣੇ ਇਹ ਕਹਿ ਦੇਵੇ ਕਿ ਤੁਸੀਂ ਮੇਰੇ ਲਈ ਕੁਝ ਨਹੀਂ ਕੀਤਾ ਜਾਂ ਬੇਇੱਜ਼ਤੀ ਕਰਨ ਤੋਂ ਗੁਰੇਜ਼ ਨਾ ਕਰੇ, ਤਾਂ ਮਾਪਿਆਂ ਨੂੰ ਸੁਚੇਤ ਹੋ ਜਾਣਾ ਚਾਹੀਦਾ। ਸਾਂਝੀ ਸਮਝੀ ਜਾਂਦੀ ਜੇਬ ਨੂੰ ਨੂੰਹਾਂ ਪੁੱਤਾਂ ਵਾਂਗ ਆਪਣੀ ਬਣਾ ਲੈਣਾ ਚਾਹੀਦਾ। ਵਕਤ ਦੇ ਹਿਸਾਬ ਨਾਲ ਤੇ ਆਸ-ਪਾਸ ਦੇ ਹਿਸਾਬ ਨਾਲ ਬਦਲਣਾ ਬਹੁਤ ਜ਼ਰੂਰੀ ਹੈ। ਆਪਣੀ ਬਿਮਾਰੀ ਤੇ ਆਪਣੀਆਂ ਲੋੜਾਂ ਦੇ ਨਾਲ-ਨਾਲ ਖੁਆਇਸ਼ਾਂ ਪੂਰੀਆਂ ਕਰਨ ਲਈ ਜੇਬ ਨੂੰ ਆਪਣਾ ਬਣਾਉਣ ਵਿੱਚ ਹੀ ਸਿਆਣਪ ਹੈ। ਜੇਕਰ ਔਲਾਦ ਆਪੋ ਆਪਣੀ ਜੇਬ ਦੀ ਸੋਚ ਰੱਖਦੀ ਹੈ ਤੇ ਬਾਪੂ ਦੀ ਜੇਬ ਸਾਂਝੀ ਕਿਉਂ ਹੋਵੇ? ਜਿਹੜੀ ਔਲਾਦ ਮਾਪਿਆਂ ਨੂੰ ਆਪਣੀ ਕਮਾਈ ਵਿੱਚੋਂ ਰੋਟੀ ਨਹੀਂ ਖਵਾ ਸਕਦੀ, ਆਪਣਾ ਖਰਚ ਨਹੀਂ ਚੁੱਕ ਸਕਦੀ, ਉਹ ਬਾਪੂ ਕੋਲੋਂ ਸਾਰਾ ਕੁਝ ਲੈ ਕੇ ਵੀ ਬਾਪੂ ਨੂੰ ਨਹੀਂ ਸੰਭਾਲੇਗੀ। ਇਹ ਇਸ ਵਕਤ ਦਾ ਕੌੜਾ ਸੱਚ ਹੈ। ਬਜ਼ੁਰਗਾਂ ਦੀ ਹਾਲਤ ਦਿਨ ਪ੍ਰਤੀ ਦਿਨ ਖਰਾਬ ਹੋ ਰਹੀ ਹੈ। ਘਰਾਂ ਵਿੱਚ ਘਰੇਲੂ ਹਿੰਸਾ ਆਮ ਜਿਹੀ ਗੱਲ ਹੈ। ਵਧੇਰੇ ਕਰਕੇ ਲੜਾਈ ਝਗੜਾ ਜੇਬ ਦਾ ਹੈ। ਸਾਂਝੀ ਜੇਬ ਵਿੱਚੋਂ ਕੱਢਣ ਦਾ ਤਾਂ ਪਤਾ ਹੈ, ਪਰ ਉਸ ਵਿੱਚ ਪਾਉਣ ਦਾ ਫਰਜ਼ ਕੋਈ ਵੀ ਪੂਰਾ ਨਹੀਂ ਕਰਦਾ। ਧੰਨਵਾਦ।